ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਐਜੂਕੇਸ਼ਨਲ ਡਿਜੀਟਲ ਪਲੇਟਫਾਰਮ ਹੈ, ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਦੇ ਵਿੱਚ ਰਿਕਰੂਟਮੈਂਟ ਦੀ ਤੁਹਾਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਉਹਨਾਂ ਰਿਕਰੂਟਮੈਂਟ ਦੇ ਲਈ ਤਿਆਰੀ ਵੀ ਤੁਹਾਨੂੰ ਇਸੇ ਚੈਨਲ ਤੇ ਕਰਵਾਈ ਜਾਂਦੀ ਹੈ। ਅੱਜ ਦੀ ਗੱਲ ਕਰੀਏ ਤਾਂ ਕਰੰਟ ਅਫੇਅਰ ਦੀ ਸੀਰੀਜ਼ ਦੇ ਵਿੱਚ ਜਨਵਰੀ ਮੰਥ ਦੇ ਕਰੰਟ ਅਫੇਅਰ ਆਪਾਂ ਡਿਸਕਸ ਕਰ ਰਹੇ ਹਾਂ, ਜਿਸ ਦੇ ਵਿੱਚ 18 ਜਨਵਰੀ ਤੋਂ ਲੈ ਕੇ 19 ਜਨਵਰੀ ਤੱਕ ਦੀਆਂ ਜਿੰਨੀਆਂ ਵੀ ਨਿਊਜ਼ ਹੋਣਗੀਆਂ, ਉਹਨਾਂ ਨੂੰ ਵਨ ਲਾਈਨਰ ਦੇ ਵਿੱਚ ਕਨਵਰਟ ਕਰਕੇ ਡਿਸਕਸ ਕਰਾਂਗੇ। ਇਹ ਵੀਡੀਓ ਡਿਊਲ ਲੈਂਗੁਏਜ ਦੇ ਵਿੱਚ ਰਹਿਣ ਵਾਲੀ ਹੈ, ਜਿਸ ਦੇ ਵਿੱਚ ਇੰਗਲਿਸ਼ ਅਤੇ ਪੰਜਾਬੀ ਨੂੰ ਆਪਾਂ ਯੂਜ਼ ਕਰਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ। ਤਾਂ ਪਹਿਲਾ ਕੁਐਸਚਨ ਹੈ, Announcement of half day holiday in all government office on 22 January. 22 ਜਨਵਰੀ ਨੂੰ ਸਾਰੇ ਸਰਕਾਰੀ ਦਫ਼ਤਰਾਂ 'ਚ ਅੱਧੇ ਦਿਨ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ। Congress MLA Sukhpal Singh Khaira has got a big relief from the Supreme Court. Bail granted from Punjab Haryana High Court. ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। Punjab ਹਰਿਆਣਾ ਹਾਈ ਕੋਰਟ ਤੋਂ ਮਿਲੀ ਜ਼ਮਾਨਤ। Roadways bus loaded with passengers fell into the canal. ਸਵਾਰੀਆਂ ਨਾਲ ਭਰੀ ਰੋਡਵੇਜ ਦੀ ਬੱਸ ਨਹਿਰ ਦੇ ਵਿੱਚ ਡਿੱਗੀ। Jammu Kashmir High Court in one of its decision said that it is not necessary to put Singh or Kaur after the Sikh name. Jammu Kashmir High Court ਆਪਣੇ ਇੱਕ ਫੈਸਲੇ ਦੌਰਾਨ ਕਿਹਾ ਕਿ ਸਿੱਖ ਦੇ ਨਾਮ ਪਿੱਛੇ ਸਿੰਘ ਜਾਂ ਕੌਰ ਲਗਾਉਣਾ ਜ਼ਰੂਰੀ ਨਹੀਂ। A protest rally has been taken out by the employees and honorarium workers against the Punjab government. ਮੁਲਾਜ਼ਮਾਂ ਅਤੇ ਮਾਨਪੱਤਾ ਵਰਕਰਾਂ ਵੱਲੋਂ Punjab ਸਰਕਾਰ ਖਿਲਾਫ ਰੋਸ ਰੈਲੀ ਕੱਢੀ ਗਈ ਹੈ। After January 26, free medicines will be available from all government hospitals of Punjab. 26 ਜਨਵਰੀ ਪਿੱਛੋਂ Punjab ਦੇ ਸਾਰੇ ਸਰਕਾਰੀ ਹਸਪਤਾਲਾਂ 'ਚੋਂ ਮਿਲਣਗੀਆਂ ਮੁਫਤ ਦਵਾਈਆਂ। Chandigarh mayor's election has been postponed for some time. Chandigarh mayor ਦੀ ਚੋਣ ਨੂੰ ਕੁਝ ਸਮੇਂ ਲਈ ਟਾਲ ਦਿੱਤਾ ਗਿਆ ਹੈ। Recently, Prime Minister Narendra Modi has dedicated to the country three projects worth more than Rs 4000 crore in Willingdon Island, Kochi.
ਹਾਲ ਹੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੋਚੀ ਦੇ ਵਿਲਿੰਗਡਨ ਆਈਲੈਂਡ ਵਿੱਚ 4000 ਕਰੋੜ ਰੁਪਏ ਤੋਂ ਵੱਧ ਦੇ ਤਿੰਨ ਪ੍ਰੋਜੈਕਟ ਦੇਸ਼ ਨੂੰ ਸਮਰਪਿਤ ਕੀਤੇ ਹਨ। Recently, India's Ramesh Babu Praggnanandhaa has defeated the world champion chess player Ding Liren in the Tata Steel Masters competition. ਹਾਲ ਹੀ 'ਚ ਭਾਰਤ ਦੇ ਰਮੇਸ਼ ਬਾਬੂ ਪ੍ਰਗਨੰਦ ਨੇ ਟਾਟਾ ਸਟੀਲ ਮਾਸਟਰਜ਼ ਮੁਕਾਬਲੇ 'ਚ ਵਿਸ਼ਵ ਚੈਂਪੀਅਨ ਸ਼ਤਰੰਜ ਖਿਡਾਰੀ ਡਿੰਗ ਲਾਰੇਨ ਨੂੰ ਹਰਾਇਆ ਹੈ। Recently, Guru Gobind Singh Jayanti has been celebrated on 17 January. ਹਾਲ ਹੀ 'ਚ 17 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਜਯੰਤੀ ਮਨਾਈ ਗਈ ਹੈ। Recently, Odisha Chief Minister Naveen Patnaik has inaugurated the Shri Jagannath Temple Heritage Corridor project in the holy city of Puri, Odisha. ਹਾਲ ਹੀ ਵਿੱਚ ਉੜੀਸਾ ਦੇ ਮੁੱਖ ਮੰਤਰੀ ਨਵੀਨ ਪਟਨਾਇਕ ਨੇ ਉੜੀਸਾ ਦੇ ਪਵਿੱਤਰ ਸ਼ਹਿਰ ਪੁਰੀ ਵਿੱਚ ਸ਼੍ਰੀ ਜਗਨਨਾਥ ਮੰਦਰ ਹੈਰੀਟੇਜ ਕੋਰੀਡੋਰ ਪ੍ਰੋਜੈਕਟ ਦਾ ਉਦਘਾਟਨ ਕੀਤਾ ਹੈ। Recently, America has topped the Global Firepower Military Strength Ranking 2024. ਹਾਲ ਹੀ ਵਿੱਚ America Global Fire Power Military Strength Ranking 2024 ਵਿੱਚ ਸਿਖਰ ਤੇ ਹੈ। Recently, Union Minister Jyotiraditya Scindia along with Uttar Pradesh Chief Minister Yogi Adityanath has inaugurated Air India Express flight service. ਹਾਲ ਹੀ ਵਿੱਚ ਕੇਂਦਰੀ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਨੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨਾਲ ਮਿਲ ਕੇ ਏਅਰ ਇੰਡੀਆ ਐਕਸਪ੍ਰੈਸ ਫਲਾਈਟ ਸੇਵਾਵਾਂ ਦਾ ਉਦਘਾਟਨ ਕੀਤਾ ਹੈ। Recently, former Chief Justice of India Ranjan Gogoi will be honored with Assam's highest honor, Assam Vaibhav. ਹਾਲ ਹੀ ਵਿੱਚ ਭਾਰਤ ਦੇ ਸਾਬਕਾ ਚੀਫ ਜਸਟਿਸ ਰੰਜਨ ਗੋਗੋਈ ਨੂੰ ਅਸਾਮ ਦੇ ਸਰਵਉੱਚ ਸਨਮਾਨ ਅਸਾਮ ਵੈਭਵ ਨਾਲ ਸਨਮਾਨਿਤ ਕੀਤਾ ਜਾਵੇਗਾ। Recently, Wings India 2024 exhibition has started at Begumpet Airport in Hyderabad. ਹਾਲ ਹੀ ਵਿੱਚ ਵਿੰਗਸ ਇੰਡੀਆ 2024 ਪ੍ਰਦਰਸ਼ਨੀ ਹੈਦਰਾਬਾਦ ਦੇ ਬੇਗਮਪੇਟ ਹਵਾਈ ਅੱਡੇ ਤੇ ਸ਼ੁਰੂ ਹੋਈ ਹੈ। Recently, Meghalaya has been awarded the National Startup Award for the top performing state for the year 2022. ਹਾਲ ਹੀ ਵਿੱਚ ਮੇਘਾਲਿਆ ਨੂੰ ਸਾਲ 2022 ਲਈ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲੇ ਰਾਜ ਲਈ ਨੈਸ਼ਨਲ ਸਟਾਰਟਅਪ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ। Recently, President Draupadi Murmu will attend the Golden Jubilee celebration of Karbi Youth Festival in Assam. ਹਾਲ ਹੀ ਵਿੱਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਅਸਾਮ ਵਿੱਚ ਕਾਰਬੀ ਯੁਵਕ ਉਤਸਵ ਦੇ ਗੋਲਡਨ ਜੁਬਲੀ ਸਮਾਰੋਹ ਵਿੱਚ ਸ਼ਾਮਲ ਹੋਣਗੇ। Recently, Messi has won the FIFA Footballer of the Year award. ਹਾਲ ਹੀ ਵਿੱਚ ਲਿਓਨੇਲ ਮੇਸੀ ਨੇ FIFA Footballer of the Year the award ਜਿੱਤਿਆ ਹੈ। Recently, Sunil Dahiya has become the new chairman of Engineering Projects India. ਹਾਲ ਹੀ 'ਚ ਸੁਨੀਲ ਦਹੀਆ ਇੰਜੀਨੀਅਰਿੰਗ ਪ੍ਰੋਜੈਕਟਸ ਇੰਡੀਆ ਦੇ ਨਵੇਂ ਚੇਅਰਮੈਨ ਬਣੇ ਹਨ। Recently, veteran hockey player Ajit Singh Gill has passed away at the age of 95. ਹਾਲ ਹੀ ਵਿੱਚ ਉੱਘੇ ਹਾਕੀ ਖਿਡਾਰੀ ਅਜੀਤ ਸਿੰਘ ਗਿੱਲ ਦਾ 95 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ ਹੈ। Recently, the famous Jallikattu competition has started in the state of Tamil Nadu. ਹਾਲ ਹੀ ਵਿੱਚ ਤਾਮਿਲਨਾਡੂ ਰਾਜ ਵਿੱਚ ਮਸ਼ਹੂਰ ਜਲੀਕੱਟੂ ਮੁਕਾਬਲਾ ਸ਼ੁਰੂ ਹੋਇਆ ਹੈ। Recently, famous novelist Chitra Banerjee Divakaruni has written a book titled An Uncommon Love: The Early Life of Sudha and Narayana Murthy. ਹਾਲ ਹੀ 'ਚ ਮਸ਼ਹੂਰ ਨਾਵਲਕਾਰ ਚਿਤਰਾ ਬੈਨਰਜੀ ਨੇ An Uncommon Love: The Early Life of Sudha and Narayan Murthy ਨਾਂ ਦੀ ਕਿਤਾਬ ਲਿਖੀ ਹੈ। Chief Minister Bhagwant Mann received death threats. ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ। Terrorist Lakhbir Singh Landa declared fugitive, now action to seize property started. ਅੱਤਵਾਦੀ ਲਖਬੀਰ ਸਿੰਘ ਲੰਡਾ ਐਲਾਨਿਆ ਭਗੌੜਾ, ਹੁਣ ਜਾਇਦਾਦ ਜ਼ਬਤ ਕਰਨ ਦੀ ਕਾਰਵਾਈ ਸ਼ੁਰੂ। CM Bhagwant Mann meets ambassadors of six countries, invites investment in Punjab. CM Bhagwant Mann ਨੇ 6 ਦੇਸ਼ਾਂ ਦੇ ਰਾਜਦੂਤਾਂ ਨਾਲ ਕੀਤੀ ਮੁਲਾਕਾਤ, Punjab 'ਚ ਨਿਵੇਸ਼ ਦਾ ਦਿੱਤਾ ਸੱਦਾ। All 19,120 schools of Punjab will be connected to the internet. 1096 new classroom will also be built. Punjab ਦੇ ਸਾਰੇ 19,120 ਸਕੂਲਾਂ ਨੂੰ ਇੰਟਰਨੈਟ ਨਾਲ ਜੋੜਿਆ ਜਾਵੇਗਾ ਅਤੇ 1096 ਨਵੇਂ ਕਲਾਸਰੂਮ ਵੀ ਬਣਾਏ ਜਾਣਗੇ। ਤੋ thank you for watching. Please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੋ thank you.